ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ, ਤੇ ਇਹਦੇ ਵਿੱਚ ਮੈਂ ਤੁਹਾਨੂੰ ਸ਼ਟਲ ਵਾਲੀ ਲੈਸ ਦਾ ਇਹ ਵਾਲਾ ਡਿਜ਼ਾਈਨ ਬਣਾਉਣਾ ਸਿਖਾਵਾਂਗੀ। ਇਹ ਵੀ ਡਿਜ਼ਾਈਨ ਬਣਾਉਣਾ ਜਿਹੜਾ ਬਹੁਤ ਹੀ ਸੌਖਾ ਹੈ, ਤੇ ਤੁਸੀਂ ਇਸ ਡਿਜ਼ਾਈਨ ਨੂੰ ਦੁਪੱਟਿਆਂ ਤੇ ਲਾ ਸਕਦੇ ਜੇ, ਸੂਟ ਦੀਆਂ ਚਾਕਾਂ ਤੇ ਇਹ ਵਾਲਾ ਡਿਜ਼ਾਈਨ ਜਿਹੜਾ ਤੁਸੀਂ ਲਗਾ ਸਕਦੇ ਜੇ, ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਹ ਵੀ ਜਿਹੜਾ ਸਾਡਾ ਡਿਜ਼ਾਈਨ ਬਣ ਜਾਂਦਾ ਹੈ। ਤੀਜੇ ਦਿਨ ਵਿੱਚ ਮੈਂ ਤੁਹਾਨੂੰ ਚੌਰਸ ਲੈਸ ਬਣਾਉਣੀ ਸਿਖਾਈ ਸੀ, ਇਸ ਤਰ੍ਹਾਂ ਕਰਕੇ ਡਬਲ ਲੈਸ, ਤੇ ਅੱਜ ਜਿਹੜੀ ਮੈਂ ਤੁਹਾਨੂੰ ਇਹ ਵਾਲੀ ਲੈਸ ਬਣਾਉਣੀ ਸਿਖਾਵਾਂਗੀ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਵੇ, ਥੋੜਾ ਜਿਹਾ ਵੀ ਡਿਜ਼ਾਈਨ ਬਣਾਉਣ ਦਾ ਤਰੀਕਾ ਪਸੰਦ ਆਵੇ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਸ਼ਟਲ ਜਿਹੜਾ ਇਹ ਕਿੱਥੋਂ ਮਿਲਦਾ ਆ। ਇਹ ਸ਼ਟਲ ਜਿਹੜਾ ਇਹ ਤੁਸੀਂ ਕਿਸੇ ਵੀ ਜਨਰਲ ਸਟੋਰ ਤੋਂ ਲੈ ਸਕਦੇ ਜੇ, ਜਨਰਲ ਸਟੋਰ ਤੋਂ ਆਰਾਮ ਦੇ ਨਾਲ ਹੀ ਮਿਲ ਜਾਂਦਾ ਹੈ, ਜਿੱਥੋਂ ਤੁਹਾਨੂੰ ਲੈਸਾਂ ਵਗੈਰਾ ਮਿਲਦੀਆਂ ਨੇ, ਰੀਲਾਂ ਮਿਲਦੀਆਂ ਨੇ, ਸਲਾਈਆਂ ਮਿਲਦੀਆਂ ਨੇ, ਕਰੋਸ਼ੀਏ ਮਿਲਦੇ ਨੇ, ਉਸੇ ਦੁਕਾਨ ਤੋਂ ਹੀ ਤੁਹਾਨੂੰ ਇਹ ਸ਼ਟਲ ਮਿਲ ਸਕ ਜਾਂਦਾ ਹੈ। ਤੇ ਜਾਂ ਤੁਸੀਂ ਇਸ ਨੂੰ ਆਨਲਾਈਨ ਵੀ ਮੰਗਾ ਸਕਦੇ ਜੇ, ਆਨਲਾਈਨ ਵੀ ਇਹ ਮਿਲ ਜਾਏਗਾ। ਤੇ ਹੁਣ ਆਪਾਂ ਲੈਸ ਜਿਹੜੀ ਬਣਾਉਣੀ ਸ਼ੁਰੂ ਕਰਦੇ ਹਾਂ। ਇਹ ਸ਼ਟਲ ਦੇ ਉੱਪਰ ਮੈਂ ਧਾਗਾ ਲਪੇਟ ਲਿਆ ਆ। ਇਹ ਵਾਲਾ ਡਿਜ਼ਾਈਨ ਬਣਾਉਣ ਵਾਸਤੇ ਇਸ ਤਰ੍ਹਾਂ ਜਿਹੜਾ ਜਿਹੜੀ ਆ ਮੈਂ ਰੀਲ ਲਈ ਹੈ, ਕਿਉਂਕਿ ਮੈਂ ਸਿਖਾ ਰਹੀ ਹਾਂ ਇਸ ਲਈ ਮੈਂ ਐਂਕਰ ਦੇ ਗੋਲੇ ਤੇ ਨਹੀਂ ਬਣਾ ਰਹੀ, ਉਹ ਥੋੜਾ ਮਹਿੰਗਾ ਪੈਂਦਾ ਹੈ, ਤੇ ਇਹ ਥੋੜਾ ਜਿਹੜਾ ਇਹ ਸਸਤੀ ਰੀਲ ਆ ਜਾਂਦੀ ਹੈ, ਦਸ ਕੁ ਰੁਪਏ ਦੀ ਆਉਂਦੀ ਹੈ ਰੀਲ, ਤੇ ਜਾਚ ਸਿੱਖਣ ਵਾਸਤੇ ਤੁਸੀਂ ਇਸ ਨੂੰ ਵੀ ਵਰਤ ਸਕਦੇ ਜੇ। ਤੇ ਇਸ ਲਈ ਮੈਂ ਵੀ ਇਹ ਥੋੜੇ ਥੋੜੇ ਪੀਸ ਬਣਾ ਰਹੀ ਹਾਂ, ਇਸੇ ਲਈ ਐਂਕਰ ਥ੍ਰੈਡ ਨਹੀਂ ਯੂਜ਼ ਕਰ ਰਹੀ, ਇਹੀ ਰੀਲ ਕਰ ਰਹੀ ਹਾਂ। ਇਹਦੇ ਵਿੱਚ ਵੀ ਕਲਰ ਮਿਲ ਜਾਂਦੇ ਨੇ, ਬਲੈਕ ਵੀ ਮਿਲ ਜਾਂਦਾ, ਵਾਈਟ ਵੀ ਮਿਲ ਜਾਂਦਾ। ਤੇ ਇਹ ਵਾਲੀ ਲੈਸ ਤੁਸੀਂ ਦੋ ਰੰਗਾਂ ਵਿੱਚ ਵੀ ਬਣਾ ਸਕਦੇ। ਇਸ ਤਰ੍ਹਾਂ ਹੁਣ ਸ਼ਟਲ ਦੇ ਉੱਪਰ ਧਾਗਾ ਲਪੇਟਿਆ ਆ ਤੇ ਇਹਨੂੰ ਤੋੜਾਂਗੇ ਨਹੀਂ ਆਪਾਂ, ਇੱਥੇ ਇਕੱਠਾ ਹੀ ਰਹਿਣ ਦੇਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਜਿਸ ਤਰ੍ਹਾਂ ਪਹਿਲਾਂ ਸਿਖਾਇਆ, ਇੱਕ ਆਪਾਂ ਗੋਲ ਟਿੱਕੀ ਬਣਾਉਣੀ ਆ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਆਪਾਂ ਲੂਪ ਉਸੇ ਤਰ੍ਹਾਂ ਬਣਾਉਣੇ ਨੇ, ਤਿੰਨ ਲੂਪ ਜਿਸ ਤਰ੍ਹਾਂ ਤੁਹਾਨੂੰ ਦੱਸੇ ਨੇ। ਪਹਿਲਾਂ ਇੱਕ ਬਣਾ ਲਿਆ ਹੈ, ਫਿਰ ਦੋ, ਫਿਰ ਤਿੰਨ ਲੂਪ ਆਪਾਂ ਬਣਾ ਲੈਣੇ ਆ। ਤਿੰਨ ਲੂਪ ਬਣਾਉਣ ਤੋਂ ਬਾਅਦ ਫਿਰ ਇਹਨੂੰ ਆਪਾਂ ਗੋਲ ਕਰਨਾ। ਮੈਂ ਹੁਣ ਦੂਸਰਾ ਲੂਪ ਬਣਾ ਰਹੀ ਹਾਂ। ਤੇ ਜੇ ਤੁਸੀਂ ਇਹਦੀ ਜਾਂਚ ਸਿੱਖਣ ਵਾਸਤੇ ਇਹ ਵੀਡੀਓ ਵੇਖਣੀ ਹੈ ਤੇ ਮੇਰੀ ਪਹਿਲੀ ਵੀਡੀਓ ਜਿਹੜੀ ਉਸ ਨੂੰ ਤੁਸੀਂ ਦੇਖ ਸਕਦੇ ਜੇ। ਪਹਿਲੇ ਦਿਨ ਦੇ ਵਿੱਚ ਮੈਂ ਸਿਖਾਇਆ ਹੈ ਕਿ ਆਪਾਂ ਲੈਸ ਜਿਹੜੀ ਹੈ ਬਣਾਉਣੀ ਕਿਸ ਤਰ੍ਹਾਂ ਹੈ। ਇਹ ਹੁਣ ਇਹਦੇ ਡਿਜ਼ਾਈਨ ਸਿਖਾ ਰਹੀ ਹਾਂ, ਤੇ ਜੇ ਤੁਸੀਂ ਪਹਿਲੀ ਵੀਡੀਓ ਜਾ ਕੇ ਦੇਖਣੀ ਹੈ ਤੇ ਚੈਨਲ ਤੇ ਤੁਸੀਂ ਚੈੱਕ ਕਰ ਸਕਦੇ ਜੀ। ਪਹਿਲੀ ਵੀਡੀਓ ਦੇ ਵਿੱਚ ਸ਼ਟਲ ਨੂੰ ਚਲਾਉਣਾ ਸਿੱਖਿਆ ਹੈ, ਸਿਖਾਇਆ ਹੈ, ਧਾਗਾ ਭਰਨਾ ਸਿਖਾਇਆ ਹੈ ਕਿ ਆਪਾਂ ਇਹਦੇ ਵਿੱਚ ਧਾਗਾ ਕਿਵੇਂ ਫਿਲ ਕਰਨਾ ਹੈ। ਇਹ ਹੁਣ ਤਿੰਨ ਲੂਪ ਬਣ ਗਏ ਨੇ, ਇਹਨੂੰ ਹੁਣ ਆਪਾਂ ਇਸ ਤਰ੍ਹਾਂ ਕਰਕੇ ਟਾਈਟ ਕਰ ਦੇਣਾ ਹੈ।
ਇਹਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਟਾਈਟ ਕਰ ਲੈਣਾ ਆ। ਟਾਈਟ ਕਰਨ ਤੋਂ ਬਾਅਦ ਹੁਣ ਕੀ ਕਰਨਾ ਆਪਾਂ, ਇਹ ਜਿਹੜਾ ਸਾਡੇ ਕੋਲੋਂ ਦੂਸਰੇ ਵਾਲਾ ਧਾਗਾ ਆ, ਇਸ ਤਰ੍ਹਾਂ ਇਹਦਾ ਟਿੱਕੀ ਦਾ ਮੂੰਹ ਇੱਧਰ ਵਾਲੀ ਸਾਈਡ ਨੂੰ ਕਰ ਲੈਣਾ ਹੈ ਤੇ ਇਹ ਜਿਹੜਾ ਦੂਸਰੀ ਸਾਈਡ ਵਾਲਾ ਜਿਹੜਾ ਧਾਗਾ ਆ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਆਪਣੀ ਇਹ ਵਾਲੀ ਸਭ ਤੋਂ ਲਾਸਟ ਵਾਲੀ ਫਿੰਗਰ ਤੇ ਲਪੇਟ ਲੈਣਾ ਹੈ। ਹੁਣ ਇਹ ਸ਼ਟਲ ਵਾਲਾ ਜਿਹੜਾ ਧਾਗਾ, ਇਹਨੂੰ ਥੋੜ੍ਹਾ ਜਿਹਾ ਤੁਸੀਂ ਟਾਈਟ ਕਰ ਲੈਣਾ, ਥੋੜ੍ਹਾ ਜਿਹਾ ਧਾਗਾ ਇਹਦੇ ਉੱਪਰ ਲਪੇਟ ਲੈਣਾ ਤਾਂ ਕਿ ਤੁਹਾਨੂੰ ਬਣਾਉਣਾ ਸੌਖਾ ਹੋਏ। ਇਸ ਤੋਂ ਬਾਅਦ ਹੁਣ ਵੇਖੋ ਕੀ ਕਰਨਾ ਹੈ, ਹੁਣ ਆਪਾਂ ਇੱਥੇ ਡਿਜ਼ਾਈਨ ਬਣਾਉਣਾ ਆ। ਇੱਥੇ ਬਿਲਕੁਲ ਟਾਈਟ ਕਰ ਲੈਣਾ ਤੁਸੀਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ। ਇੱਥੇ ਆਪਾਂ ਛੇ ਛੇ ਦਾ ਬਣਾ ਰਹੇ ਹਾਂ, ਇੱਥੇ ਆਪਾਂ ਨੌ ਬਣਾਵਾਂਗੇ। ਨੌ ਬਣਾਉਣ ਤੋਂ ਬਾਅਦ ਹੁਣ ਇੱਥੇ ਆਪਾਂ ਲੂਪ ਬਣਾਉਣਾ ਹੈ। ਇਸ ਤਰ੍ਹਾਂ ਕਰਕੇ ਇੱਕ ਲੂਪ ਬਣਾ ਲਾਂਗੇ। ਇਸ ਤੋਂ ਬਾਅਦ ਫਿਰ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ। ਨੌ ਬਣਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਥੋੜ੍ਹਾ ਜਿੰਨਾ ਟਾਈਟ ਕਰ ਲੈਣਾ। ਇਹਨੂੰ ਆਪਾਂ ਖਿੱਚ ਕੇ ਇਹ ਸ਼ਟਲ ਵਾਲੇ ਧਾਗੇ ਨੂੰ ਆਪਾਂ ਖਿੱਚਣਾ ਆ ਤੇ ਇਹਨੇ ਟਾਈਟ ਹੋ ਜਾਣਾ। ਫਿਰ ਆਪਾਂ ਇਸ ਨੂੰ ਇੱਧਰ ਵਾਲੀ ਸਾਈਡ ਨੂੰ ਘੁਮਾ ਲੈਣਾ ਹੈ। ਇਸ ਤਰ੍ਹਾਂ ਘੁਮਾ ਕੇ ਹੁਣ ਇਹ ਧਾਗਾ ਬੇਸ਼ੱਕ ਤੁਸੀਂ ਲਪੇਟਿਆ ਰਹਿਣ ਦਿਓ। ਫਿਰ ਆਪਾਂ ਆਹ ਵਾਲਾ ਧਾਗਾ ਜਿਹੜਾ ਇਹਨੂੰ ਫਿਰ ਆਪਾਂ ਇੱਥੇ ਕਰਕੇ ਬਿਲਕੁਲ ਜਿੱਥੇ ਪਹਿਲਾਂ ਧਾਗਾ ਸਟਾਰਟ ਹੋਇਆ ਆ, ਉੱਥੇ ਆਪਾਂ ਇਸ ਨੂੰ ਕਰਾਂਗੇ ਤੇ ਫਿਰ ਇੱਕ ਟਿੱਕੀ ਬਣਾਵਾਂਗੇ। ਵੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਬਣਾ ਲਏ। ਹੁਣ ਆਪਾਂ ਇਹਨੂੰ ਇਹਦੇ ਨਾਲ ਅਟੈਚ ਕਰਨਾ। ਅਟੈਚ ਕਰਨਾ ਮੈਂ ਪਹਿਲਾਂ ਵੀ ਦੱਸਿਆ ਹੋਇਆ ਹੈ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਵਿੱਚੋਂ ਦੀ ਸ਼ਟਲ ਕੱਢ ਕੇ ਇਹਨੂੰ ਅਟੈਚ ਕਰ ਲੈਣਾ। ਫਿਰ ਵੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਬਣਾਉਣ ਤੋਂ ਬਾਅਦ ਫਿਰ ਲੂਪ ਬਣਾਵਾਂਗੇ। ਵੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇੱਕ ਲੂਪ ਬਣ ਗਿਆ। ਫਿਰ ਇੱਕ ਹੋਰ ਲੂਪ ਬਣਾਵਾਂਗੇ ਹੁਣ ਛੇ ਬਣਾਉਣ ਤੋਂ ਬਾਅਦ। ਫਿਰ ਵੇਖੋ, ਦੋ, ਤਿੰਨ, ਚਾਰ, ਪੰਜ, ਛੇ। ਫਿਰ ਆਪਾਂ ਹੁਣ ਇਹਨੂੰ ਟਾਈਟ ਕਰ ਲੈਣਾ। ਇਹਨੂੰ ਤੁਸੀਂ ਪੂਰਾ ਟਾਈਟ ਕਰ ਲੈਣਾ ਖਿੱਚ ਕੇ, ਇਸ ਤਰ੍ਹਾਂ ਵੇਖੋ। ਹੁਣ ਆਪਾਂ ਫੇਰ ਅਗਲਾ ਇਹ ਇਹਦਾ ਉੱਪਰ ਵਾਲਾ ਪਾਰਟ ਫੇਰ ਬਣਾਵਾਂਗੇ, ਜਿਸ ਤਰ੍ਹਾਂ ਪਹਿਲੋਂ ਬਣਾਇਆ ਸੀ। ਆ ਵੇਖੋ, ਇੱਥੋਂ ਫੜ ਕੇ ਹੁਣ ਆਪਾਂ ਸ਼ਟਲ ਵਾਲੇ ਧਾਗੇ ਨੂੰ ਥੋੜਾ ਜਿੰਨਾ ਫੇਰ ਟਾਈਟ ਕਰ ਲਾਂਗੇ। ਸ਼ਟਲ ਵਾਲੇ ਧਾਗੇ ਨੂੰ ਥੋੜਾ ਜਿੰਨਾ ਆਪਾਂ ਜਦੋਂ ਟਾਈਟ ਕਰ ਲਿਆ ਤੇ ਸੌਖਾ ਜਿਹੜਾ ਤੁਹਾਨੂੰ ਬਣਾਉਣ ਵਿੱਚ ਹੋਏਗਾ। ਫਿਰ ਵੇਖੋ, ਇੱਥੇ ਪੂਰਾ ਟਾਈਟ ਕਰ ਲੈਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ। ਨੌ ਬਣਾਉਣ ਤੋਂ ਬਾਅਦ ਲੂਪ ਬਣਾਵਾਂਗੇ। ਲੂਪ ਬਣਾਉਣਾ ਵੀ ਜਿਹੜੀ ਮੈਂ ਦੂਜੇ ਦਿਨ ਵਾਲੀ ਵੀਡੀਓ ਪਾਈ ਆ, ਉਹਦੇ ਵਿੱਚ ਲੂਪ ਬਣਾਉਣਾ ਵੀ ਸਿਖਾਇਆ, ਉੱਥੇ ਤੁਸੀਂ ਦੇਖ ਸਕਦੇ ਜੀ। ਚਾਰ, ਪੰਜ, ਛੇ, ਸੱਤ, ਅੱਠ ਤੇ ਨੌ। ਨੌ ਬਣਾਉਣ ਤੋਂ ਬਾਅਦ ਫਿਰ ਆਪਾਂ ਹੁਣ ਇਹਨੂੰ ਟਾਈਟ ਕਰ ਲੈਣਾ। ਇਹਨੂੰ ਆਪਾਂ ਪੂਰੇ ਤਰੀਕੇ ਦੇ ਨਾਲ ਇਸ ਤਰ੍ਹਾਂ ਟਾਈਟ ਕਰ ਲੈਣਾ। ਫਿਰ ਇਹਦਾ ਮੂੰਹ ਇੱਧਰ ਨੂੰ ਕਰਕੇ ਆਪਾਂ ਫਿਰ ਹੁਣ ਉੱਪਰ ਵਾਲੀ ਗੋਲ ਟਿੱਕੀ ਬਣਾਵਾਂਗੇ। ਆਹ ਧਾਗਾ ਤੁਸੀਂ ਹੱਥ ਦੇ ਉੱਪਰ ਲਪੇਟਿਆ ਵੀ ਰਹਿਣ ਦਿਓਗੇ ਤੇ ਤਾਂ ਵੀ ਕੋਈ ਗੱਲ ਨਹੀਂ ਆ। ਫਿਰ ਆਪਾਂ ਟਿੱਕੀ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਬਣਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਨਾਲ ਇਸ ਤਰ੍ਹਾਂ ਜੋੜ ਲੈਣਾ। ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ। ਫਿਰ ਇੱਕ ਲੂਪ ਬਣਾਵਾਂਗੇ, ਫਿਰ ਛੇ ਟਾਂਕੇ ਲਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਫਿਰ ਲੂਪ, ਦੋ, ਤਿੰਨ, ਚਾਰ, ਪੰਜ, ਛੇ। ਛੇ ਬਣਾਉਣ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਫਿਰ ਟਾਈਟ ਕਰ ਲੈਣਾ। ਇਹ ਟਿੱਕੀਆਂ ਤੁਸੀਂ ਆਪਣੀ ਮਰਜ਼ੀ ਦੇ ਨਾਲ ਵੱਡੀਆਂ, ਛੋਟੀਆਂ, ਜਿੰਨੀਆਂ ਚਾਹੋ ਬਣਾ ਸਕਦੇ ਜੇ। ਇਹ ਵੇਖੋ, ਇਹ ਇਸ ਤਰੀਕੇ ਦੇ ਨਾਲ ਸਾਡੀ ਇਹ ਵਾਲੀ ਲੈਸ ਜਿਹੜੀ ਆ, ਇਹ ਬਣ ਕੇ ਤਿਆਰ ਹੁੰਦੀ ਜਾਣੀ ਆ। ਬਹੁਤ ਹੀ ਸੋਹਣੀ ਲੱਗਦੀ ਆ। ਇਹ ਵੇਖੋ, ਇਸ ਤਰ੍ਹਾਂ ਤੁਸੀਂ ਇਸ ਨੂੰ ਕਿਸੇ ਵੀ ਦੁਪੱਟੇ ਤੇ ਲਾ ਸਕਦੇ ਜੇ, ਸੂਟ ਦੀਆਂ ਚਾਕਾਂ ਤੇ ਲਾ ਸਕਦੇ ਜੇ, ਕਿਤੇ ਵੀ ਲਾ ਕੇ ਤਿਆਰ ਕਰ ਸਕਦੇ ਜੇ। ਜੇਕਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿੰਨੀ ਵੀ ਪਸੰਦ ਆਈ ਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਵੀਡੀਓ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।